ਯੂਟਿਊਬ ਉੱਤੇ ਖਬਰਾਂ 'ਚ ਚਰਚੇ, ਕਈ ਹੋ ਗਏ ਹੋਣੀ ਉਹਦੇ ਉੱਤੇ ਪਰਚੇ। ਯੂਟਿਊਬ ਉੱਤੇ ਖਬਰਾਂ 'ਚ ਚਰਚੇ, ਕਈ ਹੋ ਗਏ ਹੋਣੀ ਉਹਦੇ ਉੱਤੇ ਪਰਚੇ। ਸੀਨੇ ਹੇਟਰਾਂ ਦੇ, ਸੀਨੇ ਹੇਟਰਾਂ ਦੇ ਲਾਂਬੂ ਉਹਨੇ ਲਾਇਆ ਹੋਇਆ ਹੈ ਜਨਾਬ ਮਹਿਰੋਂ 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 ਮਹਿਰੋਂ, ਹਰ ਪਾਸੇ ਛਾਇਆ ਹੋਇਆ ਹੈ ਜਨਾਬ ਮਹਿਰੋਂ ਮਹਿਰੋਂ। ਮੁਸਲਮਾਨ ਤੋਂ ਸੱਜਿਆ ਏ ਸਿੰਘ ਬਈ, ਬਾਣਾ ਨੀਲਾ ਪਾ ਕੇ ਬਣਿਆ ਨਿਹੰਗ ਬਈ। ਉਹਨੇ ਇੱਕੋ ਇੱਕ ਰੱਖੀ ਸਦਾ ਮੰਗ ਬਈ, ਮੂੰਹ ਕਈਆਂ ਦੇ ਕਰਾਤੇ ਉਹਨੇ ਬੰਦ ਬਈ, ਮੂੰਹ ਕਈਆਂ ਦੇ ਕਰਾਤੇ ਉਹਨੇ ਬੰਦ ਬਈ। ਉਹਨੇ ਵੱਖਰਾ ਹੀ ਵੱਖਰਾ ਹੀ ਰੋਬ ਜਮਾਇਆ ਹੋਇਆ ਏ ਜਨਾਬ ਮਹਿਰੋਂ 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 ਮਹਿਰੋਂ, ਹਰ ਪਾਸੇ ਛਾਇਆ ਹੋਇਆ ਏ ਜਨਾਬ ਮਹਿਰੋਂ ਮਹਿਰੋਂ। ਕੌਮ ਦੇ ਹੀਰੇ ਜਥੇਬੰਦੀ ਹੈ ਬਣਾਈ, ਇੱਜ਼ਤਾਂ ਦੀ ਰਾਖੀ ਮੈਂ ਕਰੂ ਬਣ ਪਾਈ। ਗੰਦ ਕੱਢਣਾ ਪੰਜਾਬ ਚੋਂ ਕਰੂ ਮੈਂ ਸਫਾਈ, ਰੇਲ ਉਹਨਾਂ ਦੀ ਬਣਾਉ ਜਿੰਨੇ ਗੰਦੀ ਰੀਲ ਪਾਈ। ਉਹਨੇ ਸਾਰਿਆਂ ਨੂੰ ਸਾਰਿਆਂ ਨੂੰ ਪਹਿਲੀ ਸਮਝਾਇਆ ਹੋਇਆ ਹੈ ਜਨਾਬ ਮਹਿਰੋਂ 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 ਮਹਿਰੋਂ, ਹਰ ਪਾਸੇ ਛਾਇਆ ਹੋਇਆ ਹੈ ਜਨਾਬ ਮਹਿਰੋਂ ਮਹਿਰੋਂ। ਹੋ ਚੈਨਲਾਂ ਤੇ ਬੈਠੇ ਜਿਹੜੇ ਮਾਰਦੇ ਨੇ ਚੱਕ, ਮਹਿਰੋਂਵਾਲ ਦੀ ਰਹਿੰਦੀ ਉਹਨਾਂ ਉੱਤੇ ਅੱਖ। ਹੋ ਚੈਨਲਾਂ ਤੇ ਬੈਠੇ ਜਿਹੜੇ ਮਾਰਦੇ ਨੇ ਚੱਕ, ਮਹਿਰੋਂ ਵਾਲੇ ਦੀ ਰਹਿੰਦੀ ਉਹਨਾਂ ਉੱਤੇ ਅੱਖ। ਜਦੋਂ ਸਾਹਮਣੇ ਉਹ ਆਵੇ ਫਿਰ ਜੋੜਦੇ ਨੇ ਹੱਥ, ਜਦੋਂ ਸਾਹਮਣੇ ਉਹ ਆਵੇ ਉਦੋਂ ਜੋੜਦੇ ਨੇ ਹੱਥ। ਸੂਰੋਂ ਵਾਲਾ ਬੂਟਾ ਸਦਾ ਲਿਖਦਾ ਏ ਸੱਚ, ਸੂਰੋਂ ਵਾਲਾ ਬੂਟਾ ਸਦਾ ਲਿਖਦਾ ਏ ਸੱਚ। ਆਪੇ ਲਿਖ ਕੇ ਹੀ ਆਪੇ ਲਿਖ ਕੇ ਗੀਤ ਉਹਨੇ ਗਾਇਆ ਹੋਇਆ ਏ ਜਨਾਬ ਮਹਿਰੋਂ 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 ਮਹਿਰੋਂ, ਹਰ ਪਾਸੇ ਛਾਇਆ ਹੋਇਆ ਏ ਜਨਾਬ ਮਹਿਰੋਂ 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 ਮਹਿਰੋਂ, ਹਰ ਪਾਸੇ ਛਾਇਆ ਹੋਇਆ ਏ ਜਨਾਬ ਮਹਿਰੋਂ ਮਹਿਰੋਂ। ਧੰਨਵਾਦ ਜੀ।